ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਨਾ ਪਿੰਡ ਬਿਲਾਸਪੁਰ ਜੀ। ਸਾਡੇ ਪਿੰਡ ਪਿਛਲੇ ਦਿਨੀ ਇੱਕ ਬੱਚੀ ਕੈਨੇਡਾ ਤੋਂ ਆਈ, ਜਿਸ ਦੇ ਨਾਨਕੇ ਸਾਡੇ ਪਿੰਡ ਸੀ। ਉਸ ਬੱਚੀ ਤੇ ਗਵਾਂਢ ਵਿੱਚ ਹਰਦੀਪ ਸਿੰਘ, ਹਰਬੰਸ ਸਿੰਘ ਮੱਦਾ, ਜੋ ਕਿਸਾਨ ਯੂਨੀਅਨ ਦਾ ਆਗੂ ਹੈ, ਉਸ ਬੱਚੀ ਵੱਲੋਂ ਮੱਦੇ ਤੇ ਛੇੜਛਾੜ ਦੇ ਇਲਜ਼ਾਮ ਲੱਗੇ। ਇਹ ਬੱਚੀ ਜੋ ਪੰਜ ਸੱਤ ਦਿਨ ਦਸ ਦਿਨ ਦੀ ਖਾਤਰ ਸਾਡੇ ਪਿੰਡ ਵਿੱਚ ਆਈ ਸੀ, ਸਾਡੇ ਪਿੰਡ ਇਸ ਦੇ ਨਾਨਕੇ ਸੀ। ਇਸ ਬੱਚੀ ਨੂੰ ਛੋਟੇ ਕੁੱਤੇ ਅਤੇ ਬਿੱਲੀਆਂ ਦਾ ਸ਼ੌਂਕ ਸੀ।
ਐਨ ਆਰ ਆਈ ਬੱਚਿਆਂ ਨੂੰ ਜ਼ਿਆਦਾ ਸ਼ੌਂਕ ਹੁੰਦਾ ਹੀ ਆ, ਹੁੰਦਾ ਹੀ ਆ, ਸਾਰਿਆਂ ਨੂੰ ਹੀ ਪਤਾ ਹੈ ਤਾਂ।
ਐਨ ਆਰ ਆਈ ਬੱਚਿਆਂ ਨੂੰ ਜ਼ਿਆਦਾ ਸ਼ੌਂਕ ਹੁੰਦਾ। ਇਹ ਬੱਚੀ ਆਪਣੇ ਕਿਸੇ ਰਿਸ਼ਤੇਦਾਰ ਨਾਲ ਗਲੀ ਵਿੱਚੋਂ ਲੰਘੀ ਆ ਰਹੀ ਸੀ ਹਰਬੰਸ ਸਿੰਘ ਮੱਦੇ ਦੇ ਘਰ ਵਾਲੇ ਪਾਸਿਓਂ। ਹਰਬੰਸ ਸਿੰਘ ਮੱਦੇ ਦੇ ਵਿਹੜੇ ਵਿੱਚ ਸ਼ਾਮ ਦਾ ਟਾਈਮ ਸੀ, ਇੱਕ ਛੋਟਾ ਕੁੱਤਾ ਫਿਰ ਰਿਹਾ ਸੀ।
ਛੇ ਸਾਢੇ ਛੇ ਵਜੇ ਦਾ ਟਾਈਮ ਸੀ।
ਹਾਂ, ਸਾਢੇ ਛੇ ਵਜੇ ਸ਼ਾਮ ਦਾ ਟਾਈਮ ਸੀ।
ਹਾਂ, ਛੇ ਸਾਢੇ ਛੇ ਵਜੇ।
ਉਹ ਬੱਚੀ ਕੁੱਤੇ ਨੂੰ ਦੇਖ ਕੇ ਮੱਦੇ ਦੇ ਘਰ ਅੰਦਰ ਚਲੀ ਗਈ। ਜਿਸ ਦੌਰਾਨ ਬੱਚੀ ਕੁੱਤੇ ਨਾਲ ਖੇਡ ਰਹੀ ਸੀ, ਮੱਦੇ ਨੇ ਉਸ ਬੱਚੀ ਨਾਲ ਬਹੁਤ ਹੀ ਹਾਂ ਬਹੁਤ ਹੀ ਬਦਸਲੂਕੀ, ਸ਼ਰਮਨਾਕ ਹਰਕਤ ਕੀਤੀ।
ਬਸ ਬਸ ਲੁਕੀ ਕੀਤੀ ਬਸ। ਹੂੰ, ਬਿਲਕੁਲ।
ਬੱਚੀ ਡਰ ਕੇ ਸਹਿਮ ਕੇ ਉੱਥੋਂ ਭੱਜ ਕੇ ਆਪਣੇ ਘਰ ਗਈ, ਅੰਦਰ ਵੜ ਕੇ ਰੋਣ ਲੱਗ ਗਈ।
ਉਹਦੇ ਨਾਲ ਇੱਕ ਬੰਦਾ ਵੀ ਗਿਆ ਸੀਗਾ, ਉਹਨੇ ਉਹ ਵੀ ਦੱਸੋ।
ਬੱਚੀ ਦੇ ਨਾਲ ਉਸਦਾ ਇੱਕ ਰਿਸ਼ਤੇਦਾਰ ਸੀ ਜੋ ਮੈਂਟਲੀ ਤੌਰ ਤੇ ਅਪਸੈਟ ਸੀ।
ਉਹ ਜਿਹੜਾ ਥੋੜ੍ਹਾ ਜਿਹਾ ਹਾਂ ਸਧਾਰਨ ਜਿਹਾ ਬੰਦਾ, ਸਧਾਰਨ ਜਿਹਾ ਬੰਦਾ ਸੀ, ਉਹ ਵੀ ਗਿਆ ਸੀ।
ਹਾਂ,
ਉਹ ਮੱਦੇ ਕੇ ਘਰੇ ਅੰਦਰ ਵੜ ਗਿਆ।
ਉਹ ਮੱਦੇ ਕੇ ਘਰੇ ਅੰਦਰ ਵੜ ਗਿਆ, ਉਹ ਅੰਦਰ ਬਰਾਂਡੇ 'ਚ ਚਲਿਆ ਗਿਆ, ਬੱਚੀ ਬਾਹਰ ਵਿਹੜੇ 'ਚ ਸੀ।
ਹੂੰ ਹੂੰ ਬਰਾਂਡੇ 'ਚ, ਜਿਹਦੀ ਵੀਡੀਓ ਪਾਉਂਦੇ ਆ।
ਹਾਂ, ਜਿਹਦੀ ਸਾਡੀ ਪੰਚਾਇਤ ਨੇ ਪਿਛਲੇ ਦਿਨੀ ਵੀਡੀਓ ਪਾਈ ਮੈਂਬਰਾਂ ਨੇ।
ਹੂੰ।
ਉਹ ਬੰਦੇ ਨੂੰ ਕੋਈ ਵੀ ਗੱਲ ਨਹੀਂ ਪਤਾ, ਉਹ ਉਸ ਟਾਈਮ ਅੰਦਰ ਸੀ।
ਉਹ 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 ਉਹਨੇ ਉਹਨੇ ਦੱਸਿਆ ਵੀ ਇਹੀ ਆ ਵੀ ਵੀ ਸਾਨੂੰ ਮੈਨੂੰ ਪਤਾ ਹੀ ਕੁਛ ਨਹੀਂ, ਵੀ ਮੈਂ ਦੇਖਿਆ ਹੀ ਕੁਛ ਨਹੀਂ।
ਹਾਂ, ਉਹਨੂੰ ਕੋਈ ਪਤਾ ਨਹੀਂ, ਉਹਨੂੰ ਪਤਾ ਕੁਛ ਨਹੀਂ ਆ, ਉਹਨੂੰ ਹੀ ਪਤਾ ਹੁੰਦਾ।
ਜਿਹਦੇ ਨਾਲ ਵਾਪਰਿਆ ਹੁੰਦਾ ਉਹਨੂੰ ਹੀ ਪਤਾ ਹੁੰਦਾ ਵੀ ਮੇਰੇ ਨਾਲ ਕੀ ਵਾਪਰਿਆ।
ਜਦੋਂ ਬੱਚੀ ਆਪਣੇ ਘਰ ਗਈ, ਬੱਚੀ ਦੀ ਮਾਂ ਤੇ ਨਾਨੀ ਨੇ ਉਸ ਨੂੰ ਹੌਸਲਾ ਦੇ ਕੇ ਪੁੱਛਿਆ ਵੀ ਤੂੰ ਰੋ ਕਿਉਂ ਰਹੀ ਹੈ? ਬੱਚੀ ਬਹੁਤ ਜ਼ਿਆਦਾ ਸਹਿਮ ਵਿੱਚ ਸੀ। ਉਸ ਨੇ ਕਿਹਾ ਮੇਰੇ ਨਾਲ ਇਹ ਹਰਕਤ ਹੋਈ ਵੀ ਮੈਨੂੰ ਬੈਡ ਟੱਚ ਕੀਤਾ ਮੱਦੇ ਨੇ,
ਵੀ ਮੈਨੂੰ ਬੈਡ ਟੱਚ ਕੀਤਾ ਗੱਲ ਮੁੱਕ। ਹੂੰ ਵੀ ਉਹ ਘਰ ਵਾਲੇ ਨੇ, ਉਹ ਉਹ ਤਾਂ ਨਾਂ ਨਹੀਂ ਉਹ ਤਾਂ ਜਾਣਦੀ।
ਉਸ ਘਰ ਵਾਲੇ ਨੇ। ਉਸ ਤੋਂ ਬਾਅਦ ਉਸ
ਉਹਦੀਆਂ ਮਾਂ ਤੇ ਉਹਦੀ ਨਾਨੀ ਉਹਨਾਂ ਦੇ ਘਰੇ ਗਏ।
ਉਸ ਦੇ ਘਰੇ ਗਈਆਂ, ਮੱਦੇ ਨੇ ਬਾਹਰ ਨਹੀਂ ਖੋਲ੍ਹਿਆ, ਉਹਨਾਂ ਨੇ
ਹਾਂ, ਉਹਨਾਂ ਨੇ ਗੇਟ, ਜਦੋਂ ਉਹਨੂੰ ਪਤਾ ਲੱਗ ਗਿਆ ਵੀ ਜਵਾਕੜੀ ਭੱਜ ਗਈ, ਉਹਨਾਂ ਨੇ ਗੇਟ ਲਾ ਲਿਆ ਉਸੇ ਟਾਈਮ ਹੀ।
ਗੇਟ ਲਾ ਲਿਆ। ਹਾਂ, ਮੱਦੇ ਨੇ ਗੇਟ ਲਾਤਾ।
ਮੱਦੇ ਨੇ ਗੇਟ ਲਾਇਆ ਉਸੇ ਟਾਈਮ ਹੀ। ਬਾਕੀ ਸਬੂਤ ਸਬੂਤਾਂ ਦੇ ਆਧਾਰ ਤੇ ਗੱਲ ਕਰਾਂਗੇ, ਸਬੂਤ ਦੇਵਾਂਗੇ। ਜੇ ਕਿਸੇ ਨੇ ਲੈਣੇ ਹੋਣ ਤਾਂ ਸਬੂਤ ਸਾਥੋਂ ਲੈ ਸਕਦਾ, ਕੋਈ ਐਂ ਨਹੀਂ ਹੈਗਾ ਵੀ।
ਸਬੂਤ ਦੇਵਾਂਗੇ। ਹਾਂ ਹਾਂ ਹਾਂ। ਉਸ ਤੋਂ ਬਾਅਦ ਬੱਚੀ ਦੀ ਮਾਂ ਤੇ ਨਾਨੀ ਨੇ ਸਰਪੰਚ ਮੈਂਬਰਾਂ ਹਾਂ ਸਰਪੰਚ ਅਤੇ ਮੈਂਬਰਾਂ ਨੂੰ ਫੋਨ ਕੀਤੇ, ਨਾ ਕੋਈ ਮੈਂਬਰ ਗਿਆ ਰਾਤ ਨੂੰ ਉਹਨਾਂ ਦੇ ਘਰੇ, ਨਾ ਕੋਈ ਸਰਪੰਚ ਗਿਆ।
ਵੀ ਬਾਬਾ ਉੱਥੇ ਰੌਲਾ ਊਂ ਵੀ ਵੈਸੇ ਵੀ ਉਹਨਾਂ ਨੇ ਸੜਕ ਤੇ ਰੌਲਾ ਪਾਇਆ ਉੱਥੇ।
ਇੱਕ ਬੂਟਾ ਸਾਡੇ ਪਿੰਡ ਦਾ, ਉਹ ਕਹਿੰਦਾ ਮੈਂ ਗਿਆ, ਉਹ ਕਹਿੰਦਾ ਵੀ ਸਵੇਰੇ ਗੱਲ ਕਰਾਂਗੇ। ਸਵੇਰੇ ਸਾਡੀ ਪੰਚਾਇਤ ਬੂਟਾ ਸਿੰਘ ਸਰਪੰਚ ਸਮੇਤ ਉਸ ਪਰਿਵਾਰ ਦੇ ਘਰੇ ਜਾਂਦੀ ਆ।
ਬਿਲਕੁਲ
ਉਸ ਪਰਿਵਾਰ ਦੇ ਘਰੇ ਜਾਂਦੇ ਆ, ਉਹ ਪੁੱਛਦੇ ਆ ਵੀ ਕੀ ਗੱਲ ਹੋਈ। ਉਹਨਾਂ ਨੇ ਦੱਸਿਆ ਵੀ ਇਹ ਹਰਕਤ ਸਾਡੀ ਬੱਚੀ ਨਾਲ ਹੋਈ।
ਸਾਰੀ ਗੱਲ ਹੋਈ ਆ। ਹਾਂ,
ਬੱਚੀ ਉਸ ਟਾਈਮ ਵੀ ਬਹੁਤ ਸਹਿਮ ਦੇ ਵਿੱਚ ਸੀ।
ਜਿਹੜੇ ਮੱਦੇ ਨੂੰ ਘਰੇ ਜਾ ਕੇ ਕਹਿੰਦੇ ਵੀ ਤੂੰ ਮਾਫੀ ਨਹੀਂ ਮੰਗਣੀ, ਵੀ ਤੂੰ ਜੇ ਤੂੰ ਮਾਫੀ ਮੰਗ ਲਈ ਜਾਂ ਤੂੰ ਕਹਿਤਾ ਵੀ ਮੈਂ ਹਰਕਤ ਕੀਤੀ ਆ ਤਾਂ ਤੂੰ ਤੂੰ ਕਸੂਰਵਾਰ ਹੋ ਜਾਏਗਾ।
ਹਾਂ, ਤੂੰ ਕਸੂਰਵਾਰ ਹੋ ਜਾਏਗਾ।
ਇਹ ਇਹ ਵਰਡਿੰਗ ਸੀ ਸਾਡੇ ਪਿੰਡ ਦੀ ਪੰਚਾਇਤ ਦੀ।
ਪੰਚਾਇਤ ਦੀ
ਇੱਕ ਦੋ ਇੱਕ ਦੋ ਮੈਂਬਰ ਤੇ ਇੱਕ ਸਰਪੰਚ ਬੂਟਾ, ਹਾਂ, ਜਿਹੜਾ ਦਸ ਵਜੇ ਗਿਆ ਵੀ ਪੂਰਾ ਐਨ ਸੈੱਟ ਬਾਟ ਹੋ ਕੇ ਗਿਆ।
ਇੱਕ ਸਰਪੰਚ, ਹਾਂ
ਉਹ ਵੀ ਤੁਹਾਨੂੰ ਦੱਸ ਦਾਂਗੇ ਵੀ ਸੈੱਟ ਬਾਟ ਕਾਹਦੇ ਨਾਲ ਹੋ ਕੇ ਗਿਆ।
ਹਾਂਜੀ, ਕਾਹਦੇ ਨਾਲ ਹੋ ਕੇ ਗਿਆ ਖਾਂਦਾ।
ਹਾਂ, ਡੋਡੇ ਡਾਡੇ ਖਾਂਦਾ ਪੂਰੇ ਤੇ ਜਰਦਾ ਜੁਰਦਾ ਲਾ ਕੇ ਪੂਰਾ ਐਨ ਸੈੱਟ ਹੋ ਕੇ ਗਿਆ ਵੀ ਹਾਂ।
ਉਸ ਤੋਂ ਮੱਦੇ ਦੇ ਘਰੋਂ ਵਾਪਸ ਆ ਕੇ ਸਰਪੰਚ ਨੇ ਉਸ ਪਰਿਵਾਰ ਨੂੰ ਕਿਹਾ ਕਿ ਤੁਸੀਂ ਸਬੂਤ ਦਿਓ, ਤੁਹਾਡੇ ਕੋਲੇ ਕੀ ਸਬੂਤ ਆ ਵੀ ਮੱਦੇ ਨੇ ਛੇੜਛਾੜ ਕੀਤੀ ਹੈ।
ਉਹ ਤੋਂ ਬਾਅਦ ਉਹਨਾਂ ਨੇ ਮਿੰਦੀ ਨੂੰ ਫੋਨ ਲਾਇਆ,
ਉਸ ਤੋਂ ਬਾਅਦ ਉਹਨਾਂ ਨੇ ਮਿੰਦੀ ਨੂੰ ਚਾਲੀ ਕੇ ਨੂੰ ਫੋਨ ਲਾ ਲਿਆ। ਮਿੰਦੀ ਨੇ
ਕਿਉਂਕਿ ਉਹਨਾਂ ਦੇ ਪਹਿਲਾਂ ਪਹਿਲਾਂ ਤੋਂ ਜਿਹੜਾ ਜਿਹੜੀ ਉਹ ਬੁੜੀ ਆ ਉਹਦੇ ਘਰ ਵਾਲੇ ਦੇ ਮਿੰਦੀ ਨਾਲ ਬਹੁਤ, ਮਿੰਦੀ ਕੇ ਪਰਿਵਾਰ ਨਾਲ ਬਹੁਤ ਵਧੀਆ ਸੰਬੰਧ ਸੀ। ਜਿਹਦੇ ਨਾਲ ਸੰਬੰਧ ਹੁੰਦੇ ਆ ਬੰਦਾ ਉਹਨੇ ਜੇ ਕਿਸੇ ਦਾ ਕੋਈ ਨਹੀਂ ਹਰਕਤ ਸੁਣਦਾ ਤਾਂ ਉਹਨੂੰ ਸੱਦਦਾ ਅਗਲਾ ਵੀ ਯਾਰ ਸਾਡਾ ਪਰਿਵਾਰ ਦਾ ਉਹਨਾਂ ਨਾਲ ਸੰਬੰਧ ਸੀ, ਅਸੀਂ ਉਹਨੂੰ ਸੱਦੀਏ।
ਉਹਨੂੰ ਸੱਦ, ਮਿੰਦੀ ਨੇ ਸਾਨੂੰ ਸੱਦ ਲਿਆ, ਅਸੀਂ ਉੱਥੇ ਗਏ, ਹਰਪ੍ਰੀਤ ਵੀ ਆ ਗਿਆ।
ਹੂੰ ਹਰਪ੍ਰੀਤ ਵੀ ਆਇਆ, ਸਾਬਕਾ ਸਰਪੰਚ ਆ, ਉਹਦੀ ਮਾਤਾ ਸਾਬਕਾ ਸਰਪੰਚ ਆ, ਉਹਨਾਂ ਨੂੰ ਸੱਦਿਆ ਗਿਆ।
ਅਸੀਂ ਅਸੀਂ ਗਏ ਉੱਥੇ, ਅਸੀਂ ਪਰਿਵਾਰ ਨੂੰ ਕਿਹਾ ਵੀ ਦੱਸੋ ਕੀ ਚਾਹੁੰਦੇ ਆ। ਉਹ ਕਹਿੰਦੇ ਵੀ ਪੰਚਾਇਤ 'ਚ ਗਲਤੀ ਮਨਾਉਣ ਨੂੰ ਕਿਹਾ ਸੀ, ਪਰ ਪੰਚਾਇਤ ਸਾਥੋਂ ਪ੍ਰੂਫ ਮੰਗਦੀ ਆ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਅਸੀਂ ਪੁਲਿਸ ਕੋਲੇ ਜਾਣਾ। ਬੱਚੀ ਦੀ ਮਾਂ ਨੇ ਕਿਹਾ, ਕਹਿੰਦੀ ਮੇਰੀ ਬੇਟੀ ਨੂੰ ਇਨਸਾਫ ਚਾਹੀਦਾ, ਨਹੀਂ ਉਹਨੇ ਦੁਬਾਰਾ ਇੰਡੀਆ ਨਹੀਂ ਆਉਣਾ। ਇੱਥੇ ਕੋਈ ਵੀ ਬੱਚੀ ਕਿਸੇ ਦੀ ਵੀ ਹੋਵੇ, ਆਪਣੀ ਕੋਈ ਰਿਸ਼ਤੇਦਾਰੀ 'ਚ ਹੋਵੇ, ਜੇ ਉਹਦੇ ਨਾਲ ਕੋਈ ਵੀ ਬੱਚਾ ਬਾਹਰਲਾ ਬਾਹਰ ਉਹਦਾ ਜਨਮ ਹੋਇਆ ਵਾ, ਜੇ ਉਹ ਇੱਧਰ ਪਹਿਲੀ ਵਾਰੀ ਇੰਡੀਆ ਆਉਂਦਾ, ਉਹ 'ਤੇ ਕੀ ਪ੍ਰਭਾਵ ਪਊ, ਉਹਦੇ ਨਾਲ ਇਹ ਹਰਕਤ ਹੋ ਗਈ।
ਨਾਲੇ ਯਾਰ ਹੋਰ ਕਿਹਦਾ ਆਊ ਇੱਥੇ ਯਾਰ, ਇਹ ਤਾਂ ਇਹ ਤਾਂ ਇਹ ਤਾਂ
ਉਸ ਤੋਂ ਬਾਅਦ ਉਸ ਤੋਂ ਬਾਅਦ ਉਹ ਪੁਲਿਸ ਕੋਲੇ ਗਏ, ਪੁਲਿਸ ਨੇ ਤਫਤੀਸ਼ ਕੀਤੀ, ਮੱਦੇ ਤੇ ਪਰਚਾ ਦਰਜ ਹੋ ਗਿਆ, ਮੱਦੇ ਦੀ ਗ੍ਰਿਫਤਾਰੀ ਹੋ ਗਈ, ਮੱਦਾ ਜੇਲ੍ਹ ਚਲਿਆ ਗਿਆ। ਸਾਡੇ ਪਿੰਡ ਦੀ ਪੰਚਾਇਤ ਨੇ ਐਸ ਐਸ ਪੀ ਮੋਗਾ ਨੂੰ ਮੰਗ ਪੱਤਰ ਦੇ ਕੇ ਇਨਕੁਆਇਰੀ ਕਰਾਈ, ਜੋ ਕਿ ਉਸ ਪਰਿਵਾਰ ਦੇ ਬਿਆਨ ਹੋਏ, ਜੋ ਮੌਜੂਦਾ ਜੋ ਗਵਾਹ ਸੀਗੇ ਪਿੰਡ ਚੋਂ, ਪੁਲਿਸ ਨੇ ਤਫਤੀਸ਼ ਕੀਤੀ ਅਤੇ ਉਹ ਇਨਕੁਆਇਰੀ ਜੋ ਪੁਲਿਸ ਨੇ ਪੜਤਾਲ ਕੀਤੀ, ਆਪਣੀ ਰਿਪੋਰਟ ਦੇਤੀ, ਪੇਸ਼ ਹੋ ਗਈ।
ਜਿਹੜੀ ਜਿਹੜੀ ਸਰਪੰਚ ਪ੍ਰੂਫ ਮੰਗਦਾ ਸੀ ਨਾ ਸਰਪੰਚ, ਉਹਨਾਂ ਨੇ ਸਰਪੰਚ ਨੂੰ ਪ੍ਰੂਫ ਨਹੀਂ ਦਿੱਤਾ।
ਹਾਂਜੀ ਹਾਂਜੀ ਹਾਂਜੀ, ਅਸੀਂ ਦਵਾ ਦਿਆਂਗੇ।
ਜੇ ਕਿਸੇ ਨੇ ਪ੍ਰੂਫ ਲੈਣਾ ਤਾਂ ਅਸੀਂ ਦਵਾ ਦਿਆਂਗੇ। ਜੇ ਸਰਪੰਚ ਨੂੰ ਪ੍ਰੂਫ ਚਾਹੀਦਾ, ਸਰਪੰਚ ਸਾਡੇ ਨਾਲ ਕੰਟੈਕਟ ਕਰੇ, ਜੇ ਕਿਸੇ ਯੂਨੀਅਨ ਨੂੰ ਚਾਹੀਦਾ ਸਾਡੇ ਨਾਲ ਕੰਟੈਕਟ ਕਰੇ, ਅਸੀਂ ਪ੍ਰੂਫ ਦੇਵਾਂਗੇ।
ਬਿਲਕੁਲ ਬਿਲਕੁਲ, ਹਾਂਜੀ। ਉਸ ਤੋਂ ਬਾਅਦ ਪਿਛਲੇ ਇੱਕ ਦੋ ਦਿਨਾਂ ਵਿੱਚ ਮੈਂ ਫੇਸਬੁੱਕ ਤੇ ਅਮਰਜੀਤ ਸਿੰਘ ਸੈਦੋਕੇ, ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਮੋਗਾ ਦਾ ਸ਼ਾਇਦ ਪ੍ਰਧਾਨ ਆ, ਮੈਂ ਉਸ ਦਾ ਬਿਆਨ ਸੁਣਿਆ ਬਈ ਮੱਦੇ ਤੇ ਇਹ ਪਰਚਾ ਨਜਾਇਜ਼ ਹੋਇਆ,
ਨਹੀਂ ਨਹੀਂ, ਉਹਨੇ ਪਹਿਲਾਂ ਇਹ ਪਰਚਾ ਕਿਹਾ ਵੀ ਸਾਡਾ ਉਹਦੇ ਨਾਲ ਕੋਈ ਸੰਬੰਧ ਨਹੀਂ, ਨਾ ਉਹ ਭਾਰਤੀ ਵੀ ਅਸੀਂ ਇਹੋ ਜਿਹੇ ਬੰਦੇ ਨਾਲ ਉਹ ਨਹੀਂ ਤੁਰਦੇ ਫਿਰਦੇ ਨਹੀਂ ਜਾਂ ਉਹ।
ਹਾਂਜੀ,
ਪਹਿਲਾਂ ਉਹਨਾਂ ਨੇ ਇਹ ਬਿਆਨ ਦਿੱਤਾ, ਦੁਬਾਰਾ ਉਹਨੇ ਬਿਆਨ ਇਹ ਦਿੱਤਾ ਵੀ ਸਾਡੇ ਪ੍ਰਧਾਨ ਤੇ ਨਜਾਇਜ਼ ਪਰਚਾ ਆਇਆ।
ਨਜਾਇਜ਼ ਪਰਚਾ ਹੋਇਆ।
ਨਾਲੇ ਮਨਜੀਤ ਮਨਜੀਤ ਅਸੀਂ ਮਨਜੀਤ ਦਾ ਤਾਂ ਕੋਈ ਰੋਲ ਹੀ ਨਹੀਂ। Manjeet M L A Bilaspur, Manjeet Singh Bilaspur ਠੀਕ ਹੈ, ਐਮ ਐਲ ਏ ਆ, ਸਰਦਾਰ ਆ, ਵਧੀਆ ਬੰਦੇ ਆ, ਉਹ ਇਨਸਾਨ ਆ, ਠੀਕ ਹੈ ਨਾ। ਉਹ ਬੰਦੇ ਦਾ ਕੋਈ ਰੋਲ ਨਹੀਂ ਹੈਗਾ ਯਾਰ ਉਹ 'ਚ ਗੱਲ 'ਚ, ਕਿਉਂ ਉਹਨੂੰ ਭਿੰਡੀ ਜਾਂਦੇ ਆ? ਉਹ ਤੋਂ ਗੱਲਬਾਤ ਹੀ ਹੈ ਨਹੀਂ।
ਮੈਂ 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 ਅਮਰਜੀਤ ਸੈਦੋਕੇ ਦਾ ਬਿਆਨ ਸੁਣ ਕੇ ਉਹਨਾਂ ਦਾ ਨੰਬਰ ਲਿਆ, ਨੰਬਰ ਲੈ ਕੇ ਮੈਂ ਉਹਨਾਂ ਨੂੰ ਫੋਨ ਕੀਤਾ।
ਉਹਨੇ ਆਪਾਂ ਨੂੰ ਬੂਟੇ ਦਾ ਨੰਬਰ ਦਿੱਤਾ,
ਮੈਂ ਕਿਹਾ ਬਈ ਜੀ ਤੁਸੀਂ ਆਹ ਬਿਆਨ ਦਿੱਤਾ ਵੀ ਮੱਦੇ ਤੇ ਪਰਚਾ ਝੂਠਾ ਹੋਇਆ, ਇਹ ਸਾਡੇ ਪਿੰਡ ਦੀ ਪੰਚਾਇਤ ਪਹਿਲਾਂ ਕਹਿੰਦੀ ਗੀਤੇ ਵੀ ਲਾਡੀ ਤੇ ਅਮਣੇ ਨੇ ਪਰਚਾ ਕਰਾਤਾ, ਫਿਰ ਕਹਿੰਦੇ ਗੀਤੇ ਨੇ ਪਰਚਾ ਕਰਾਤਾ, ਹੁਣ ਇਹ ਕਹਿੰਦੇ ਐਮ ਐਲ ਏ ਨੇ ਮਨਜੀਤ ਨੇ ਪਰਚਾ ਕਰਾਤਾ। ਐਮ ਐਲ ਏ ਸਾਹਿਬ ਦਾ ਇਸ ਪਰਚੇ 'ਚ ਇੱਕ ਪਰਚਾ ਹੋਰ ਜੋ ਸਾਡੇ ਪਿੰਡ ਦੇ ਮੌਜੂਦਾ ਸਰਪੰਚ ਅਤੇ ਚਾਰ ਪੰਜ ਵਿਅਕਤੀਆਂ ਦੇ ਖਿਲਾਫ ਚੋਣਾਂ ਦੌਰਾਨ ਹੋਇਆ, ਉਸ ਵਿੱਚ ਵੀ ਉਸ ਵਿੱਚ ਵੀ ਮਨਜੀਤ ਸਿੰਘ ਦਾ ਕੋਈ ਰੋਲ ਨਹੀਂ।
ਉਹ ਉਹਦਾ ਭਰਾ ਗਾਲਾਂ ਕੱਢਦਾ,
ਉਹ ਪਰਚਾ ਉਹ ਪਰਚਾ ਜੋ ਸਰਪੰਚ ਤੇ ਹੋਇਆ ਉਹ ਗੀਤੇ ਵੱਲੋਂ।
ਕੋਈ ਰੋਲ ਨਹੀਂ। ਹਾਂ, ਉਹ ਉਹ ਨਾਲੇ ਸਾਰੇ ਪਿੰਡ ਨੂੰ, ਸਾਰੇ ਪਿੰਡ ਨੇ ਉਹ ਵੀਡੀਓ ਸੁਣੀ ਆ, ਗੀਤੇ ਨੂੰ ਗਾਲਾਂ ਕੱਢਦੇ, ਮੈਨੂੰ ਗਾਲਾਂ ਕੱਢਦੇ, ਅਮਨੇ ਨੂੰ ਗਾਲਾਂ ਕੱਢਦੇ, ਜਾਂ ਅਮਰਜੀਤ ਦੇ ਜਵਾਕਾਂ ਨੂੰ ਬੋਲਦਾ, ਦੇ ਬਾਈ ਬਿਜਲੀ ਵਾਲਾ ਉਹਨਾਂ ਦੇ ਜਵਾਕਾਂ ਨੂੰ ਬੋਲਦਾ, ਸਾਰਿਆਂ ਨੂੰ ਗਾਲਾਂ ਕੱਢੀਆਂ ਉਹ ਬੰਦਾ।
ਹਾਂਜੀ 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 ਚਲੋ ਚਲੋ ਹਾਂਜੀ
ਕਢਾਈਆਂ ਕਿਹਨੇ? ਬੂਟੇ ਸਰਪੰਚ ਨੇ।
ਹਾਂਜੀ
ਇੱਕ ਦੋ ਖੱਚਾਂ ਸਾਡੇ ਪਿੰਡ ਦੀਆਂ ਹੋਰ ਆ, ਜਿਹੜੀਆਂ ਖੱਚਾਂ ਹੈਗੀਆਂ ਉਹ ਅੱਜ ਇੱਕ ਤਾਂ ਖੱਚ ਸਾਡੇ ਪਿੰਡ ਦੀ ਸਟੇਜ ਤੇ ਚੜੀ ਵੀ ਸੀ, ਉੱਥੇ ਸਟੇਜ ਤੇ ਚੜੀ ਵੀ ਸੀ।
ਹਾਂਜੀ ਸਟੇਜ ਤੇ ਚੜੀ ਵੀ ਸੀ
ਉਹ ਕਹਿੰਦਾ ਸੀ ਵੀ ਮਨਜੀਤ ਸਿੰਘ ਮੁਰਦਾਬਾਦ। ਤੂੰ ਮਨਜੀਤ ਸਿੰਘ ਮੁਰਦਾਬਾਦ ਨਾ ਕਰ, ਤੂੰ ਆਪਦੇ ਆਪ ਨਾਲ ਮੁਰਦਾਬਾਦ ਕਰ।
ਮੁਰਦਾਬਾਦ।
ਖੱਚੇ ਤੈਨੂੰ ਪਤਾ ਕੀ ਆ ਹਜੇ ਹੈ?
ਹਾਂਜੀ ਸਾਡੇ
ਤੈਨੂੰ ਤੇਰੇ ਨਾਲ ਪਹਿਲਾਂ ਹੋਇਆ, ਤੁਹਾਡੇ ਨਾਲ ਹੋਇਆ ਕੀ ਆ ਪਹਿਲਾਂ, ਤੇ ਤੁਸੀਂ ਕਰਵਾਉਣਾ ਕੀ ਚਾਹੁੰਦੇ ਆ? ਫੜਾਈ ਮੈਨੂੰ ਫੜਾ।
ਸਾਡੇ ਮੈਂ ਅਮਰਜੀਤ ਸਿੰਘ ਸੈਦੋਕੇ ਨੂੰ ਕਿਹਾ ਵੀ ਤੁਸੀਂ ਪਿੰਡ ਚੋਂ ਪਤਾ ਕਰ ਲਓ ਵੀ ਮੱਦੇ ਦਾ ਕਰੈਕਟਰ ਕੀ ਆ।
ਹਾਂ ਰਾਜੂ,
ਨੱਬੇ ਦੇ ਦਹਾਕੇ ਛਿਆਨਵੇਂ ਸਤਾਨਵੇਂ ਕੱਕੜੇ ਦੇ ਮੇਲੇ ਜਿਹੜਾ ਮਾਣੂਕੇ ਲੱਗਦਾ, ਉਸ ਦਿਨ ਉਸ ਦਿਨ ਮੱਦੇ ਨੇ ਇੱਕ ਭਦੌੜ ਤੋਂ ਜੋਗੀਆਂ ਦੀ ਕੁੜੀ ਸਾਡੇ ਪਿੰਡ ਬੁਲਾਈ, ਇਹਨਾਂ ਨੇ ਪੰਜਾਂ ਸੱਤਾਂ ਜਣਿਆਂ ਨੇ ਉਹਦੇ ਨਾਲ ਬਲਾਤਕਾਰ ਕੀਤਾ।
ਹਾਂ ਹਾਂ ਰਾਜੂ ਲਾਡੀ ਬੋਲਦਾ। ਮੈਂ ਹਾਂ ਬਾਹਰ ਸੀ।
ਮੱਦੇ ਤੇ ਪੁਲਿਸ ਨੇ ਉਸ ਟਾਈਮ ਛਿੱਤਰਾਂ ਦਾ ਹਾਰ ਪਾਇਆ, ਅੱਡੇ ਤੇ ਗੇੜਾ ਦਵਾਇਆ।
ਉੱਨੀ ਸੌ ਸਤਾਨਵੇਂ ਦੀ ਗੱਲ ਆ, ਇਹ ਕਿਹੜਾ ਬਾਹਲੀ ਦੂਰ ਦੀ ਗੱਲ ਆ ਯਾਰ।
ਉੱਨੀ ਸੌ ਸਤਾਨਵੇਂ ਦੀ ਗੱਲ ਆ।
ਹੈਂ, ਇਹਦੇ ਨਾਲ ਦੇ ਸਾਥੀਆਂ ਤੋਂ ਬਿਆਨ ਦਵਾ ਦਿਆਂਗੇ ਯਾਰ।
ਮੱਦੇ ਦਾ ਮੱਦੇ ਦਾ ਸਾਨੂੰ ਮੈਨੂੰ ਪ੍ਰਧਾਨ ਸਾਹਿਬ ਨੇ ਕਿਹਾ, ਸੈਦੋਕੇ ਵਾਲਿਆਂ ਨੇ, ਅਮਰਜੀਤ ਸਿੰਘ ਨੇ, ਕਹਿੰਦਾ ਪਰਿਵਾਰ ਆਪਦਾ ਪੱਖ ਰੱਖੇ। ਪਰਿਵਾਰ ਯਾਰ ਉਹ ਪਰਿਵਾਰ 'ਚ ਕੱਲੀਆਂ ਬੁੜੀਆਂ ਉਹ ਪੱਖ ਰੱਖਣਗੀਆਂ ਕਿ ਸਾਡਾ ਨਾਂ ਲੈਂਦੇ ਆ, ਸਾਥੋਂ ਲੈ ਲਓ ਪੱਖ।
ਨਾਲੇ ਯਾਰ ਯੂਨੀਅਨ ਜੇ ਜੇ ਕੋਈ ਯੂਨੀਅਨ ਬਣਾਈ ਆ, ਲੋਕਾਂ ਨੇ ਬਣਾਈ ਆ, ਲੋਕ ਹੀ ਉਹਦੇ ਚ।
ਹਾਂ ਹਾਂਜੀ
ਇਹ ਕਹਿੰਦੇ ਲੋਕ ਇਨਸਾਫ, ਲੋਕ ਇਨਸਾਫ ਕੀ ਯਾਰ, ਲੋਕ ਇਨਸਾਫ ਹੈ?
ਹਾਂਜੀ ਹੁਣ ਯੂਨੀਅਨ
ਤੁਸੀਂ ਪ੍ਰੂਫ ਮੰਗਦੇ ਆ, ਤੁਸੀਂ ਪ੍ਰੂਫ ਮੰਗਦੇ ਆ ਵੀ ਉਹ ਕੁੜੀ ਨੂੰ ਛੇੜਿਆ, ਸਾਡੇ ਕੋਲੇ ਆਓ ਦਸ ਜਣੇ ਇਕੱਠੇ ਹੋ ਕੇ ਯੂਨੀਅਨ ਵਾਲੇ, ਅਸੀਂ ਪ੍ਰੂਫ ਦੇਵਾਂਗੇ।
ਹਾਂਜੀ
ਜੇ ਤੁਹਾਨੂੰ ਪ੍ਰੂਫ ਦਿੱਤਾ, ਤੁਸੀਂ ਮੱਦੇ ਦੇ ਉਲਟ ਗਵਾਹੀਆਂ ਦਿਓਗੇ?
ਮੱਦੇ ਨੇ ਪਹਿਲਾਂ ਬਲਾਤਕਾਰ ਕੀਤਾ, ਫੇਰ ਮੱਦੇ ਨੇ ਸਾਡੇ ਪਿੰਡ ਦੀ ਇੱਕ ਔਰਤ ਨਾਲ ਛੇੜਛਾੜ ਕੀਤੀ। ਫੇਰ ਮੱਦੇ ਨੇ ਦਿੱਲੀ ਕਿਸਾਨੀ ਮੋਰਚੇ ਤੇ ਮੱਦੇ ਦੇ ਤੇ ਸਾਡੇ ਪਿੰਡ ਦੇ ਇੱਕ ਹੋਰ ਜੋ ਕਿਸਾਨ ਯੂਨੀਅਨ ਦਾ ਆਗੂ ਸੀ, ਉਹਨਾਂ ਦੇ ਛਿੱਤਰ ਪਏ।
ਦਿੱਲੀ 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 ਕੈਸ਼ੀਅਰ ਕੈਸ਼ੀਅਰ ਸੀ ਉਹ।
ਉਹਨਾਂ ਦੇ ਇਹਨਾਂ ਦੇ ਛਿੱਤਰ ਕਿਉਂ ਪਏ?
ਇਹ ਅਮਰਜੀਤ ਸੈਦੋਕੇ ਨੇ ਆਪਦੇ ਬਿਆਨੋਂ ਮੰਨਿਆ ਵੀ ਗੋਪੀ ਦੇ ਜਾਂ ਫਲਾਨੇ ਦੇ ਇਹ ਵੀ ਨਾਲ ਸੀ, ਇਹਨੂੰ ਮੈਂ ਦੱਸਿਆ ਵੀ ਇਹ ਵੀ ਨਾਲ ਸੀ।
ਸ਼ਰਾਬ ਸ਼ਰਾਬ ਅਤੇ ਜਨਾਨੀ ਬਾਜੀ ਦੇ ਚੱਕਰ 'ਚ ਇਹਨਾਂ ਦੇ ਦਿੱਲੀ ਛਿੱਤਰ ਪਏ। ਹੁਣ ਮੱਦੇ ਨੇ ਇਹ ਹਰਕਤ ਕਰਤੀ ਜਿਹਨੇ ਮੱਦੇ, ਜੇ ਮੈਂ ਕਿਸਾਨ ਯੂਨੀਅਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸੱਚ ਦਾ ਸਾਥ ਦਿਓ। ਕਿਸਾਨ ਯੂਨੀਅਨਾਂ ਬਲਾਤਕਾਰੀ ਬੰਦਿਆਂ ਦੀ ਹਮਾਇਤ ਕਰਨ ਵਾਸਤੇ ਨਹੀਂ ਬਣਾਈਆਂ ਲੋਕਾਂ ਨੇ।
ਬਿਲਕੁਲ ਬਾਈ ਬਿਲਕੁਲ। ਹੋਰ ਬਥੇਰੀਆਂ ਯੂਨੀਅਨ ਹੈਗੀਆਂ, ਦਿੱਲੀ ਵਾਲੀ ਕੁੜੀ ਦਾ ਬਲਾਤਕਾਰ ਹੋਇਆ ਸੀ, ਉਹ ਵੀ ਯੂਨੀਅਨ ਆ ਜਾਣਗੀਆਂ। ਤੇ ਤੂੰ ਉਗਰਾਹਾਂ ਵਾਲਿਓ ਤੁਸੀਂ ਕੀ ਫੁੱਦੂ ਕੰਮ ਕਰਨ ਲੱਗੇ ਹੋ? ਤੁਹਾਡੇ ਬੰਦੇ ਇਹੋ ਜਿਹੇ ਵੀ ਜਿਹੜੇ ਭੈਣ ਚੋ ਝੂਠੇ ਬੰਦਿਆਂ ਦੀ ਸਾਥ ਦੇਣ ਯਾਰ।
ਤੁਹਾਨੂੰ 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 ਮੱਦੇ ਦੇ ਪ੍ਰੂਫ ਚਾਹੀਦੇ ਆ, ਤੁਹਾਨੂੰ ਅਸੀਂ ਦੇ ਦਿੰਨੇ ਆ।
ਅਸੀਂ ਦੇਵਾਂਗੇ ਅਸੀਂ, ਹਾਂ
ਮੱਦੇ ਦੀ ਖੁਦ ਦੀ, ਆਪਾਂ ਕਿਸੇ ਦੀ ਧੀ ਭੈਣ ਦੀ ਇੱਜ਼ਤ ਸੋਸ਼ਲ ਮੀਡੀਆ ਤੇ ਨਹੀਂ ਉਛਾਲ ਸਕਦੇ। ਸਾਡੇ ਨਾਲ ਬੈਠ ਜਾਓ ਆ ਕੇ।
ਅਸੀਂ ਮੱਦੇ ਦੇ ਰਿਸ਼ਤੇਦਾਰ ਨੂੰ ਮੂਹਰੇ ਕਰ ਦਿਆਂਗੇ ਜਿਹਨੂੰ ਛੇੜਿਆ ਮੱਦੇ ਨੇ।
ਮੱਦੇ ਨੇ ਆਪਦੀ ਭੈਣ ਲੱਗਦੀ ਕੁੜੀ ਛੇੜੀ। ਮੱਦੇ ਦੇ ਘਰੇ ਸਾਡੇ ਪਿੰਡ ਚੋਂ ਕੋਈ ਕੰਮ ਵਾਲੀ ਨਹੀਂ ਲੱਗਦੀ। ਕਿਉਂ ਨਹੀਂ ਲੱਗਦੀ?
ਇਹਦੇ ਘਰ ਵਾਲੀ ਜਾ ਕੇ ਆਂਢ ਗੁਆਂਢ ਕਹਿੰਦੀ ਆ ਵੀ ਸਾਡੇ ਅਸੀਂ ਤਾਂ ਕੰਮ ਵਾਲੀ ਰੱਖਣ ਜੋਗੇ ਨਹੀਂ, ਜੇ ਨਹੀਂ ਕਹਿੰਦੇ ਤਾਂ ਗੁਰਦੁਆਰੇ ਚੜੇ, ਕੱਲ੍ਹ ਨੂੰ ਅਸੀਂ ਚੜਾਂਗੇ ਗੁਰਦੁਆਰੇ, ਉਹ ਵੀ ਚੜੇ ਗੁਰਦੁਆਰੇ।
ਸੋ ਸੋ ਸਭ ਤੋਂ ਅਖੀਰ ਤੇ ਇਹੀ ਕਿਸਾਨ ਯੂਨੀਅਨ ਨੂੰ ਬੇਨਤੀ ਆ ਕਿ ਬੰਦੇ ਦਾ ਕਰੈਕਟਰ ਪਤਾ ਕਰ ਲਓ, ਫੇਰ ਤੁਸੀਂ ਉਹਦਾ ਸਾਥ ਦਿਓ, ਜੀ ਸਦਕੇ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ।
ਬਾਈ ਜੀ ਪ੍ਰੂਫ ਲੈ ਲਿਆ ਕਰੋ ਫਿਰ। ਹਾਂ ਐਵੇਂ ਫੰਡ ਐਵੇਂ ਐਵੇਂ ਫੰਡ ਇਕੱਠੇ ਕਰ ਕਰਨਾ ਤੇ ਲੋਕਾਂ ਦੇ ਐਵੇਂ ਪੈਸੇ ਤੁਸੀਂ ਨਜਾਇਜ਼ ਨਾ ਖਰਚੋ। ਜੇ ਤੁਸੀਂ ਫੰਡ ਇਕੱਠੇ ਕਰਦੇ ਤੁਹਾਨੂੰ ਮਿਲਣੇ ਨਹੀਂ ਬਾਅਦ ਚ, ਜਾਂ ਤੁਹਾਡੇ ਨਾਲ ਲੋਕ ਤੁਰਨੇ ਨਹੀਂ।
ਮੈਂ ਕੱਲ ਵੀ ਮੈਂ ਕੱਲ ਵੀ ਕੱਲ ਵੀ ਅਮਰਜੀਤ ਸਿੰਘ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਕਿ ਤੁਸੀਂ ਵੀ ਤੁਸੀਂ ਬਲਾਤਕਾਰੀ ਬੰਦੇ ਦਾ ਸਾਥ ਦੇ ਰਹੇ, ਬਲਾਤਕਾਰੀ ਦਾ।
ਅਸੀਂ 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 ਬੂਟੇ ਨੂੰ ਵੀ ਫੋਨ ਲਾਇਆ ਸੀ, ਅਸੀਂ ਰਾਮੇ ਵਾਲੇ ਪ੍ਰਧਾਨ ਨੂੰ ਵੀ ਫੋਨ ਲਾਇਆ ਸੀ, ਠੀਕ ਹੈ ਭਾਗੀ ਕੇ। ਹਾਂ ਅਸੀਂ ਇਹ ਇਹ ਤੁਹਾਨੂੰ ਹੁਣ ਵੀ ਕਹਿੰਦੇ ਤੇ ਕੱਲ੍ਹ ਨੂੰ ਵੀ ਕਹਾਂਗੇ।
ਰਹੀ ਗੱਲ ਰਹੀ ਗੱਲ ਸਾਡੇ ਪਿੰਡ ਦੇ ਕੋਈ ਸੂਝਵਾਨ ਵਿਅਕਤੀ ਉਸ ਪਰਿਵਾਰ ਨੂੰ ਕਹਿੰਦੇ ਆ ਵੀ ਤੁਹਾਡਾ ਭਾਂਡਾ ਤਿਆਗ ਦਿਆਂਗੇ, ਤੁਹਾਨੂੰ ਪਿੰਡ ਚੋਂ ਕੱਢ ਦਿਆਂਗੇ। ਅਸੀਂ ਖੜੇ ਆ ਉਸ ਪਰਿਵਾਰ ਨਾਲ, ਅਸੀਂ ਦਿਨ ਰਾਤ ਉਸ ਪਰਿਵਾਰ ਨਾਲ ਖੜੇ ਆ।
ਅਸੀਂ ਵਰਤਾਂਗੇ ਯਾਰ ਉਹਨਾਂ ਨਾਲ, ਅਸੀਂ ਵਰਤਾਂਗੇ, ਤੁਸੀਂ ਤਿਆਗ ਦਿਓ। ਅਸੀਂ ਖੜੇ ਆ ਯਾਰ, ਸਾਡਾ ਜਿਹਨੇ ਲੱਤ ਭੰਨੀ ਆ ਸਾਡੀ ਭੰਨ ਲਿਆ ਅੱਜ।
ਜਿਹਨੇ ਜਿਹਨੇ ਕਰਨਾ ਉਸ ਪਰਿਵਾਰ ਨਾਲ ਸਾਨੂੰ ਸੁਨੇਹਾ ਲਾ ਕੇ ਦੇਖ ਲਿਓ, ਆ ਜਾਓ।
ਨਹੀਂ ਨਹੀਂ ਅਸੀਂ ਪ੍ਰੂਫ ਦੇਵਾਂਗੇ।
ਹਾਂ
ਜਿਹੜੇ ਬੰਦੇ ਇੱਥੇ ਗਲਤ ਗੱਲਾਂ ਗਾਲਾਂ ਕੱਢਦੇ ਆ, ਗੀਤੇ ਨੂੰ ਕੱਢਦੇ ਆ, ਮੈਨੂੰ ਕੱਢਦੇ ਆ, ਉਹਨਾਂ ਦੇ ਆ ਕੇ ਉਲਟ ਖੜੇਗਾ ਯੂਨੀਅਨ।
ਹਾਂ
ਜੇ ਯੂਨੀਅਨ ਇੰਨੀ ਇਨਸਾਫ ਪਸੰਦ ਆ ਜਾਂ ਯੂਨੀਅਨ ਇੰਨੀਆਂ ਹੀ ਗੱਲਾਂ ਕਰਨ ਜੋਗੀ ਆ ਤੇ ਯੂਨੀਅਨ ਖੜੇ।
ਕੋਈ ਗੱਲ ਨਹੀਂ,
ਸਾਨੂੰ ਵੈਸੇ ਯੂਨੀਅਨ ਦੀ ਕੋਈ ਲੋੜ ਨਹੀਂ, ਅਸੀਂ ਆਪ ਹੀ ਆਪ ਦਾ ਕਰ ਲਾਂਗੇ।
ਸਾਨੂੰ ਨਹੀਂ ਕੋਈ ਲੋੜ। ਹਾਂ, ਅਸੀਂ ਕਰ ਲਾਂਗੇ, ਕੋਈ ਗੱਲ ਨਹੀਂ।
ਸਾਨੂੰ ਸਾਨੂੰ ਅਸੀਂ ਕਰਨ ਜੋਗੇ ਹੈਗੇ ਆ, ਠੀਕ ਹੈ ਨਾ, ਅਸੀਂ ਕਰ ਲਾਂਗੇ, ਅਸੀਂ ਮੂੰਹ ਬੰਦ ਕਰਾ ਕੇ ਛੱਡਾਂਗੇ।
ਹਾਂ,
ਇਹ ਵੀ ਗੱਲ ਤੁਹਾਨੂੰ ਦੱਸ ਦਿੰਦੇ ਆ ਪਹਿਲਾਂ, ਠੀਕ ਹੈ ਨਾ, ਮੂੰਹ ਬੰਦ ਕਰਾਵਾਂਗੇ, ਗੱਲ ਕਿਸੇ ਦਾ ਹੋਵੇ।
ਸੋ ਫਿਰ ਐਂਡ ਤੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਸੱਚ ਦਾ ਸਾਥ ਦਿਓ, ਬੰਦੇ ਦਾ ਕਰੈਕਟਰ ਪਤਾ ਕਰ ਲਓ ਵੀ ਉਹਦਾ ਕਰੈਕਟਰ ਕੀ ਆ। ਜੇ ਕਿਸੇ ਨੂੰ ਸਬੂਤ ਚਾਹੀਦੇ ਸਾਡੇ ਨਾਲ ਕੰਟੈਕਟ ਕਰ ਲਿਓ, ਸਾਨੂੰ ਅਸੀਂ ਪ੍ਰੂਫ ਦੇ ਦਿਆਂਗੇ।
ਸਾਡੇ ਕੋਲੇ ਆ ਜਾਓ, ਚਾਹੇ ਬਾਈ ਜੀ ਚਾਹੇ ਬਾਈ ਜੀ ਉਗਰਾਹਾਂ ਯੂਨੀਅਨ ਦਾ ਕੋਈ ਆਲ ਇੰਡੀਆ ਦਾ ਪ੍ਰਧਾਨ ਆ, ਚਾਹੇ ਬਾਈ ਉਹ ਸਾਡੇ ਜ਼ਿਲ੍ਹੇ ਦਾ ਪ੍ਰਧਾਨ ਆ, ਚਾਹੇ ਬਾਈ ਇੰਡੀਆ ਦਾ ਪ੍ਰਧਾਨ ਆ, ਚਾਹੇ ਪੰਜਾਬ ਜਿੱਥੋਂ ਦਾ ਪ੍ਰਧਾਨ ਆ, ਜਿਹਨੂੰ ਇਨਸਾਫ ਵੀ ਪ੍ਰੂਫ ਚਾਹੀਦੇ ਮੱਦੇ ਤੇ ਸਾਡੇ ਨਾਲ ਕੰਟੈਕਟ ਕਰੇ ਆ ਕੇ, ਅਸੀਂ ਦੇਵਾਂਗੇ, ਠੀਕ ਆ।
ਸਾਡੇ ਨਾਲ ਕੇ ਲੈ ਲਓ ਸਾਡੇ ਪਿੰਡ ਦਾ ਯਾਰ ਸਾਡੀ।
ਪਰ ਸਾਡੇ ਪਿੰਡ ਦੀਆਂ ਖੱਚਾਂ ਮਗਰ ਲੱਗ ਕੇ ਐਵੇਂ ਇੱਥੇ ਤੂੰ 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 ਨਾ ਕਰੋ, ਠੀਕ ਆ।
ਹਾਂ
ਐਵੇਂ ਝੰਡੇ ਜੇ ਚੱਕ ਕੇ ਤੀਜੇ ਦਿਨ ਮੋਟਰਸਾਈਕਲ ਤੇ ਤੁਸੀਂ, ਗੱਲ ਪਤਾ ਕੀ ਆ, ਚੰਗਾ ਨਹੀਂ ਲੱਗਦਾ। ਜਿਹੜਾ ਤੁਸੀਂ ਕੰਮ ਕਰਤਾ, ਤੁਸੀਂ ਕੋਈ ਚੱਜ ਦਾ ਕਰਤਾ, ਅਸੀਂ ਤੁਹਾਡਾ ਸਾਥ ਦੇਵਾਂਗੇ। ਪਰ ਗੱਲ ਐ ਵੀ ਬਾਈ ਜੀ ਸਾਡੇ ਪਿੰਡ 'ਚ ਇਹ ਹੋਇਆ ਗਲਤ, ਜਿਹੜਾ ਗਲਤ ਹੋਇਆ ਅਸੀਂ ਉਹਦੇ ਉਲਟ ਚੱਲਾਂਗੇ।
ਯਾਰ
ਇੱਕ ਤੁਹਾਨੂੰ ਦੱਸ ਦਿੰਦੇ, ਤੁਸੀਂ ਪੰਜ ਦਸ ਪੰਦਰਾਂ ਵੀਹ ਬੰਦਿਆਂ ਦੀ ਬਿਆਨਬਾਜ਼ੀ ਸੁਣ ਕੇ ਤੁਸੀਂ ਇੱਥੇ ਇਕੱਠ ਕਰ ਲਿਆ ਤੇ ਤੁਸੀਂ ਸਾਰੇ ਪਿੰਡ ਦਾ ਕਿਸੇ ਦਾ ਬਿਆਨ ਨਹੀਂ ਲਿਆ। ਜੇ ਕਿਸੇ ਨੂੰ ਲੋੜ ਸੀ, ਸਭ ਨੂੰ ਪਤਾ ਸੀ ਵੀ ਉਹ ਬੰਦੇ ਅਮਨਾ, ਲਾਡੀ ਜਾਂ ਮਿੰਦੀ, ਉਹਨਾਂ ਨੂੰ ਨਾ ਗੀਤਾ, ਜਦ ਗੀਤਾ ਤੋਂ ਤੇ ਅੰਮ੍ਰਿਤਸਰ ਗਿਆ ਵਾ ਸੀ, ਹਾਂ ਵੀ ਅਸੀਂ ਲੈ ਕੇ ਗਏ ਆ ਉਹਨਾਂ ਨੂੰ, ਸਾਡੇ ਨਾਲ ਆ ਕੇ ਗੱਲ ਕਰੋ।
ਗੀਤਾ ਗੀਤਾ ਅੰਮ੍ਰਿਤਸਰ ਗਿਆ ਵਾ।
ਸਾਨੂੰ ਉਹਨਾਂ ਨੇ ਪ੍ਰੂਫ ਵੀ ਦਿੱਤਾ, ਸਾਨੂੰ ਉਹਨਾਂ ਨੇ ਪ੍ਰੂਫ ਦਿੱਤਾ, ਅਸੀਂ ਫੇਰ ਤੁਰੇ ਆ। ਤੇ ਜਿਹੜੇ ਜਿਹੜੇ ਪੰਚਾਇਤ ਪਤਾ ਉੱਥੇ ਸਰਪੰਚ ਲਾ ਕੇ ਇੰਨਾ ਬੁੱਲਾ 'ਚ ਜਰਦਾ, ਉਹਨਾਂ ਤੋਂ ਪ੍ਰੂਫ ਮੰਗਦਾ ਸੀ, ਹੈਂ ਪ੍ਰੂਫ ਮੰਗਦੇ, ਪ੍ਰੂਫ ਸਾਥੋਂ ਲਵੇ, ਅਸੀਂ ਆ ਕੇ ਦਿੰਦੇ ਹਾਂ।
ਸਾਡੇ ਕੋਲੇ ਯਾਰ ਸਾਡੇ ਸਾਡੇ ਪਿੰਡ ਦੇ ਸਾਡੇ
ਕੱਲ੍ਹ ਨੂੰ ਆ ਕੇ ਸਾਨੂੰ ਕਹਿ ਦੇਵੇ ਸੱਥ 'ਚ ਉੱਥੇ ਸਪੀਕਰ ਲਾਵੇ, ਅਸੀਂ ਪ੍ਰੂਫ ਦੇਵਾਂਗੇ ਮੱਦੇ ਦਾ, ਸਾਡੇ ਨਾਲ ਆ ਕੇ ਗੱਲ ਕਰੇ।
ਸਾਡੇ ਸਾਡੇ ਪਿੰਡ ਸਾਡੇ ਪਿੰਡ ਦੇ ਮੈਂਬਰ ਨੇ ਉਹਦੇ ਰਿਸ਼ਤੇਦਾਰ ਦੀ ਕੁੜੀ ਦੇ ਵੀ ਚੋਰੀ ਵੀਡੀਓ ਬਣਾਈ, ਉਹ ਫੇਸਬੁੱਕ ਤੇ ਪਾਈ ਬੈਠੇ ਆ ਦੱਸ।
ਆ ਉਹਨੂੰ ਫੜਾ ਕੇ ਨਾਲੇ ਸਾਨੂੰ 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 ਸਾਰਾ ਪਤਾ ਮੈਂਬਰਾਂ ਸਰਪੰਚਾਂ ਦਾ, ਸਾਨੂੰ ਸਾਰਾ ਪਤਾ।
ਹਾਂ ਹਾਂ
ਅਸੀਂ ਕਿਸੇ ਦੇ ਧੀ ਭੈਣ ਨੂੰ ਮਾੜਾ ਨਹੀਂ ਕਹਿਣ ਜੋਗੇ। ਸਾਨੂੰ ਜੌਂਡੀਆ ਟਰੈਕਟਰ ਲੱਲਾ ਪੱਲਾ ਸਾਨੂੰ ਸਭ ਪਤਾ ਵੀ ਕਿੱਥੋਂ, ਸਾਨੂੰ ਸਾਰਾ ਪਤਾ।
ਅਸੀਂ ਸਭ ਪਤਾ। ਹਾਂ
ਅਸੀਂ ਕਿਸੇ ਦੇ ਧੀ ਭੈਣ ਨੂੰ ਨਹੀਂ ਮਾੜਾ ਬੋਲਣਾ ਚਾਹੁੰਦੇ। ਜੇ ਕਿਸੇ ਨੇ ਸਾਡੇ ਨਾਲ ਖੁੰਦਕ ਕੱਢਣੀ ਆ ਜਾਂ ਕਿਸੇ ਦੀ ਗੱਲਬਾਤ ਹੈਗੀ ਆ ਤਾਂ ਸਾਡੇ ਨਾਲ ਸਿੱਧਾ, ਸਾਨੂੰ ਸਾਡਾ ਨੰਬਰ ਵੀ ਸਾਰਿਆਂ ਕੋਲੇ ਆ, ਠੀਕ ਆ, ਤੇ ਸਾਡੇ ਨਾਲ ਆ ਕੇ ਕੱਢ ਸਕਦਾ। ਐਵੇਂ ਫੇਸਬੁੱਕਾਂ ਤੇ ਗਾਲਾਂ ਕੱਢਣ ਦਾ ਕੋਈ ਫਾਇਦਾ ਨਹੀਂ ਕਿਸੇ ਨੂੰ।
ਰਹੀ ਗੱਲ ਫੇਰ ਭਈ ਐਂਡ ਤੇ ਹੱਥ ਬੰਨ੍ਹ ਕੇ ਬੇਨਤੀ ਆ, ਬਲਾਤਕਾਰੀ ਦਾ ਸਾਥ ਨਾ ਦਿਓ। ਕਿਸੇ ਦੀ ਧੀ ਭੈਣ ਸਭ ਦੀ ਸਾਂਝੀ ਹੁੰਦੀ ਆ, ਉਹ ਬੱਚੀ ਨੂੰ ਇਨਸਾਫ ਮਿਲ ਲੈਣ ਦਿਓ।
ਉਹਨੇ ਅਮਨੇ ਉਹ ਇੰਡੀਆ ਤੋਂ ਇੰਡੀਆ ਕੁੜੀ ਪਹਿਲੀ ਜਾਂ ਦੂਜੀ ਵਾਰ ਆਈ ਆ, ਉਹ ਉਹਨੇ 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 ਲੈਣਾ ਕੀ ਆ ਯਾਰ, ਇਹਨਾਂ ਤੋਂ ਕੀ ਲੈਣਾ ਸੀ?
ਹਾਂ ਪਹਿਲੀ ਵਾਰੀ ਆਈ ਆ, ਹਾਂ ਲੈਣਾ ਕੀ ਆ ਉਹਨੇ। ਹਾਂ ਸਾਡੇ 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 ਪਿੰਡ ਦੀ ਨੌ ਹਜ਼ਾਰ ਵੋਟ ਆ, ਕਿਸੇ ਹੋਰ ਬੰਦੇ ਤੇ ਨਾ ਬੱਚੀ ਨੇ ਇਲਜ਼ਾਮ ਲਾਤਾ ਵੀ ਮੈਨੂੰ ਇਹਨੇ ਛੇੜਿਆ, ਦਿਨ ਰਾਤ ਉਹ ਇੱਥੇ ਤੁਰੀ ਫਿਰਦੀ ਸੀ।
ਉਹ ਤਿੰਨ ਚਾਰ ਲੱਖ ਰੁਪਏ ਦੀ ਟਿਕਟ ਮਨਜੀਤ ਦੀ ਖਾਤਰ ਲਾ ਕੇ ਆਉਣਗੇ। ਬਿਲਕੁਲ ਬਿਲਕੁਲ, ਹਾਂ। ਉਹ ਐ ਬਹੁਤ ਮੱਦਾ ਬਹੁਤ ਮੱਦੇ ਨੂੰ ਐਂ ਪੁੱਛੋ ਜਾ ਕੇ, ਜਿੱਦੇ ਮੱਦੇ ਕੇ ਅਮਰਜੀਤ ਦੇ ਜਵਾਕਾਂ ਨੂੰ ਮਾੜਾ ਬੋਲਿਆ ਸੀ, ਉਹਨਾਂ ਦੇ ਖਾਨਦਾਨ ਚੋਂ ਆ, ਖਾਨਦਾਨ ਨਹੀਂ ਨਾਲੇ ਕਿ ਉਹਨਾਂ ਦੇ ਮਤਲਬ ਗੁਰਖੀ ਕੇ ਪਰਿਵਾਰ ਚੋਂ ਵੱਜਦੇ ਆ। ਕਿਹਨੇ ਗਾਲਾਂ ਕੱਢੀਆਂ ਸੀ? ਭਿੰਦੇ ਨੇ। ਜਿਹੜਾ ਪ੍ਰੂਫ ਪਿਆ ਸੀ ਉਹ ਵੀ ਦਵਾਂਗੇ। ਮੱਦੇ ਸਾਰਿਆਂ ਨੂੰ ਪਹਿਲਾਂ ਸੱਦਿਆ ਕਿਹਨੂੰ ਸੀ? ਮੱਦੇ ਨੂੰ।
ਮੱਦੇ ਨੂੰ। ਹਾਂ ਹਾਂ ਮੱਦੇ
ਮੱਦੇ ਨੂੰ ਸੱਦਿਆ ਹੀ ਨਾ ਆਪਾਂ। ਮੱਦੇ ਨੂੰ ਇਹ ਗੱਲ ਕਹੀ ਸੀ ਵੀ ਮੱਦੇ ਤੂੰ ਐਂ ਦੱਸ ਵੀ ਆ ਅੱਜ ਭਿੰਦੇ ਨੇ ਵੀ ਤੁਹਾਡੇ ਅਮਰਜੀਤ ਨੂੰ ਗਾਲਾਂ ਕੱਢਿਆ, ਕੱਲ੍ਹ ਨੂੰ ਸਾਨੂੰ ਵੀ ਕੱਢੂ। ਉਹਨੇ ਸਾਰਿਆਂ ਨੂੰ ਕੱਢੀਆਂ।
ਸਾਰਿਆਂ ਨੂੰ
ਚੱਲ ਬਾਈ ਅਸੀਂ ਆਪਦਾ ਹਿਸਾਬ ਕਿਤਾਬ ਅਸੀਂ ਆਪੇ ਲੈਣ ਜੋਗੇ ਹੈਗਾ, ਲੈ ਲਾਂਗੇ, ਸਾਡੇ 'ਚ ਦਮ ਹੋਇਆ ਅਸੀਂ ਲੈ ਲਾਂਗੇ ਹਿਸਾਬ ਕਿਤਾਬ, ਭਿੰਦੇ ਤੋਂ ਵੀ ਲੈ ਲਾਂਗੇ, ਜੇ ਕਿ ਤੂੰ ਸਾਨੂੰ ਹੋਰ ਵੀ ਲੈਣਾ ਪਿਆ ਅਸੀਂ ਉਹ ਤੋਂ ਵੀ ਲੈ ਲਾਂਗੇ, ਸਾਡਾ ਕੋਈ ਕਿਸੇ ਨਾਲ ਕੋਈ ਉਹ ਨਹੀਂ, ਠੀਕ ਆ, ਅਸੀਂ ਲੈ ਲਾਂਗੇ।
ਅਸੀਂ ਆਪੇ ਦੇਖ ਲਾਂਗੇ, ਕੋਈ ਨਹੀਂ ਲੈ ਲਾਂਗੇ ਯਾਰ, ਉਹ ਛੱਡ ਕੋਈ ਨਹੀਂ। ਹਾਂ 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 ਲੈ ਲਾਂਗੇ, ਹਾਂ ਬਿਲਕੁਲ
ਸਾਡਾ ਅਸੀਂ ਤੁਹਾਨੂੰ ਆਪਦੀ ਹਿੱਕ ਠੋਕ ਕੇ ਕਹਿੰਦੇ ਹਿਸਾਬ ਕਿਤਾਬ ਲਵਾਂਗੇ, ਲਵਾਂਗੇ, ਬਿਲਕੁਲ ਲਵਾਂਗੇ, ਬਾਹਲੇ ਦਿਨ ਪੈਣ ਨਹੀਂ ਦਿੰਦੇ, ਲਵਾਂਗੇ।
ਲਵਾਂਗੇ, ਹਾਂ ਲਵਾਂਗੇ। ਸੋ ਫੇਰ ਐਂਡ ਤੇ ਬੇਨਤੀ ਆ ਭਾਈ ਕਿਸਾਨ ਯੂਨੀਅਨ ਨੂੰ, ਜੇ ਤੁਸੀਂ ਬਲਾਤਕਾਰੀ ਦਾ ਸਾਥ ਦੇਣਾ ਦੋ, ਤੁਹਾਡੀ ਮਰਜ਼ੀ ਆ ਯਾਰ, ਅਸੀਂ ਤੁਹਾਨੂੰ ਇੱਕ ਵਾਰੀ ਬੇਨਤੀ ਕਰਨੀ ਆ,
ਤਾਂ ਦਿਓ ਜਾਂ ਰੱਜ ਕੇ ਦਿਓ, ਰੱਜ ਕੇ। ਪਰ ਗੱਲ ਐ ਵੀ ਸਾਡੇ ਪਿੰਡ 'ਚ ਫੰਡ ਇਕੱਠਾ ਕਰਨ ਲੱਗੇ ਜਿੱਦੇ ਉੱਦੇ ਅਸੀਂ ਮੂਹਰੇ ਹੋਵਾਂਗੇ ਤੁਹਾਡੇ, ਤੁਹਾਡੇ ਅਸੀਂ ਕੋਈ ਹੋਵੇ ਸਾਡੇ ਪਿੰਡ ਦਾ ਨਾ ਹੋਵੇ, ਅਸੀਂ ਮੂਹਰੇ ਹੋਵਾਂਗੇ ਵੀ ਤੁਸੀਂ ਐਸੇ ਗੰਦੇ ਬੰਦੇ ਦਾ ਸਾਥ ਦਿੱਤਾ, ਉਹ ਗੰਦਾ ਹੀ ਕਵਾਂਗੇ ਅਸੀਂ ਉਹਦੇ, ਕਿਉਂਕਿ ਸਾਨੂੰ ਪ੍ਰੂਫ ਮਿਲੇ ਆ।
ਮੂਹਰੇ ਹੋਵਾਂਗੇ। ਹਾਂ ਬਿਲਕੁਲ, ਹਾਂ ਅਸੀਂ ਮੂਹਰੇ ਹੋਵਾਂਗੇ। ਬਿਲਕੁਲ, ਸਾਨੂੰ ਪ੍ਰੂਫ ਆ ਸਾਡੇ ਕੋਲੇ ਸਾਰੇ।
ਜੇ ਕਿਸੇ ਨੂੰ ਪ੍ਰੂਫ ਚਾਹੀਦੇ ਹੋਏ, ਕਿਸੇ ਪ੍ਰਧਾਨ ਨੂੰ, ਉਗਰਾਹਾਂ ਦਾ ਜਿਹੜਾ ਮੁੱਖ ਪ੍ਰਧਾਨ ਆ ਜਾਂ ਸਾਡੇ ਜ਼ਿਲ੍ਹੇ ਦਾ ਪ੍ਰਧਾਨ ਆ ਜਾਂ ਸਾਡੇ ਬਲਾਕ ਦਾ ਪ੍ਰਧਾਨ ਆ, ਸਾਰਿਆਂ ਨੂੰ ਅਸੀਂ ਫੋਨ ਲਾਇਆ, ਰਾਮੇ ਵਾਲਿਆਂ ਨੂੰ ਵੀ ਲਾਇਆ, ਭਾਗੀ ਵਾਲੇ ਬੂਟੇ ਨੂੰ ਵੀ ਫੋਨ ਲਾ ਕੇ ਕਿਹਾ, ਠੀਕ ਆ ਜੀ। ਅਸੀਂ ਅਮਰਜੀਤ ਸਿੰਘ ਸੈਦੋ ਕੇ ਉਹਨੂੰ ਵੀ ਫੋਨ ਲਾਇਆ, ਠੀਕ ਆ ਜੀ। ਜੇ ਉਹ ਬੰਦਿਆਂ ਨੂੰ ਸਾਡੀ ਗੱਲ ਤੇ ਨਹੀਂ ਯਕੀਨ ਆਇਆ, ਸੈਦੋ ਕਹਿੰਦੇ ਤਾਂ ਸਾਨੂੰ ਜਵਾਬ ਦੇਤਾ ਸੀ ਵੈਸੇ, ਅਸੀਂ ਉਹਨੂੰ ਮਾੜਾ ਨਹੀਂ ਕਹਿੰਦੇ, ਉਹ ਕਹਿੰਦਾ ਵੀ ਮੈਂ ਨਹੀਂ ਆਉਂਦਾ, ਠੀਕ ਆ। ਇੱਕ ਰਾਮੇ ਦਾ ਸਾਨੂੰ ਉਹਦੇ ਬਾਰੇ ਵੀ ਚੰਗੀ ਤਰ੍ਹਾਂ ਪਤਾ ਲੱਗਿਆ, ਉਹ ਵੀ ਬਹੁਤ ਸਿਆਣਾ ਬੰਦਾ, ਤੀਹ ਬੱਤੀ ਲੱਖ ਦਾ ਉਹ ਆ, ਠੀਕ ਆ। ਹਾਂ
ਅੱਜ ਅੱਜ ਇਹਨਾਂ ਨੇ ਰੋਸ ਮਾਰਚ ਕੀਤਾ, ਉਹਦੇ ਵਿੱਚ ਕਿਹਾ ਇਹਨਾਂ ਨੇ ਵੀ ਆਮਣੇ ਨੇ ਫੋਨ ਲਾਇਆ ਸਾਨੂੰ, ਆਮਣੇ ਉਹਨਾਂ ਨੇ।
ਹਾਂ ਅਮਨੇ ਯਾਰ ਜਿਹੜੀ ਖੱਚ ਨੂੰ ਕਹਿੰਦੇ ਆ, ਜੇ ਉਹ ਖੱਚ ਨੂੰ ਪਤਾ ਹੀ ਆ ਅੱਗੇ ਉਹਨਾਂ ਨੇ ਕੀ ਖੱਟ ਲਿਆ ਖੱਚਾਂ ਨੇ, ਹੈ ਕਹਿਣ ਜਗਦਾ ਜਾਂ ਤਾਂ ਜਾਂ ਤਾਂ ਸਾਡਾ ਨਾਂ ਲੈਣ, ਅਮਨੇ ਦਾ ਲੈ ਦੇਣ, ਮੇਰਾ ਲੈ ਦੇਣ, ਲੈਣ ਜਾਂ ਤਾਂ ਜੇ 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 ਬਈ ਲਾਏ, ਅਸੀਂ ਕਿਹੜਾ ਮੁੱਕਰਦੇ ਆ?
ਹਾਂ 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 ਬਿਲਕੁਲ ਲਾਇਆ ਫੋਨ, ਆਪਾਂ ਕਿਹੜਾ ਮੁੱਕਰਦੇ ਆ ਯਾਰ, ਲਾਇਆ।
ਲਓ ਸਾਡਾ ਸਟੇਜ ਤੇ ਨਾਂ ਲੈ ਕੇ ਦਿਖਾਓ ਸਾਡਾ, ਜੇ ਤੁਸੀਂ ਨਾਂ ਲੈ ਸਕਦੇ ਆ ਸਟੇਜ ਤੇ ਲੈ ਕੇ ਦਿਖਾਓ।
ਲਓ ਨਾ। ਹਾਂ ਹਾਂ ਬਿਲਕੁਲ ਬਿਲਕੁਲ ਹਾਂ ਬਿਲਕੁਲ, ਮੈਂ ਲੈ ਲਾਂ।
ਉਹ ਖੱਚ ਨੂੰ ਐ ਨਹੀਂ ਪਤਾ ਸੀ ਵੀ ਦੂਜੇ ਨਾਂ ਲੈ ਦੂਜੇ ਪਿੰਡ ਵਾਲੇ ਬੰਦੇ ਨਾਂ ਲਈ ਜਾਂਦੇ ਆ, ਮੈਂ ਲੈ ਲਾ, ਹੈ ਉਹਨੂੰ ਕਿਹੜਾ ਪਤਾ ਨਹੀਂ ਉਹਨਾਂ ਨੇ ਅੱਗੇ ਕੀ ਕੁੱਤੇ ਖਾਣੀ ਕਰਾਈ ਆ।
ਹਾਂ ਬਿਲਕੁਲ ਹਾਂ ਹਾਂ। ਸੋ ਫੇਰ ਭਾਈ ਐਂਡ ਤੇ ਬੇਨਤੀ ਆ ਵੀ ਬਲਾਤਕਾਰੀ ਦਾ ਸਾਥ ਨਾ ਦਿਓ, ਹੱਥ ਬੰਨ੍ਹ ਕੇ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਬਾਬਾ ਭਲੀ ਕਰੇ।